ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਲੇਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਾਮ ਤੀਰਥ ਦੇ ਬਿਲਕੁਲ ਸਾਹਮਣੇ ਪਿੰਡ ਆ ਵੀਰ ਜੀ ਉਹਨਾਂ ਦੇ। ਇੱਕ ਪਾਸੇ ਸ਼੍ਰੀ ਰਾਮ ਤੀਰਥ ਆ ਤੇ ਇੱਕ ਪਾਸੇ ਵੀਰ ਜੀ ਉਹਨਾਂ ਦਾ ਪਿੰਡ ਕਲੇਰ ਆ। ਤੇ ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਰੱਖੇ ਆ ਤੇ ਚੰਗੀ ਕੁਆਲਿਟੀ ਦੇ ਪਸ਼ੂ ਜਿਹੜੇ ਸਾਰੇ ਰੱਖੇ ਆ, ਚੰਗੀਆਂ ਮੱਝਾਂ ਤੇ ਚੰਗੇ ਦੁੱਧ ਵਾਲੇ ਪਸ਼ੂ ਆ ਜਿਹੜੇ ਸਾਰੇ। ਤੇ ਅੱਜ ਵਿੱਚੋਂ ਕੁਝ ਪਸ਼ੂ ਵੇਚਣੇ ਆ, ਇੱਕ ਕੱਟਾ ਵੇਚਣਾ ਆ, ਆਹ ਦੇਖ ਸਕਦੇ ਇਹ ਵੀ ਚੰਗੇ ਰਿਕਾਰਡ ਵਾਲਾ ਹੈ, ਤੇ ਇੱਕ ਬਿਲਕੁਲ ਤਿਆਰ ਮੱਝ ਆ ਤੇ ਦੋ ਮੱਝਾਂ ਹੋਰ ਆ ਸੂਈਆਂ।
ਨਹੀਂ, ਉਹ ਬਾਅਦ ਚ ਦੱਸਣਾ ਨਾ ਤੁਹਾਨੂੰ।
ਤੇ ਬਾਕੀ ਹੁਣ ਗੱਲਬਾਤ ਕਰਦੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ, ਸੂਈਆਂ ਆਪਣੀਆਂ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਵੀਰ ਜੀ, ਨਾਮ ਗੁਰਮੁਖ ਸਿੰਘ ਸਰਪੰਚ ਤੇ ਪਿੰਡ ਕਲੇਰ ਤੇ ਅੱਡਾ ਰਾਮਤੀਰਥ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਸ਼੍ਰੀ ਰਾਮ ਤੀਰਥ ਬਿਲਕੁਲ ਲਾਗੇ ਹੀ ਹੈ ਨਾ ਆਪਾਂ ਨੂੰ, ਤੇ ਅੰਮ੍ਰਿਤਸਰ ਸ਼ਹਿਰ ਵੀ ਇੱਥੋਂ ਲਾਗੇ ਹੀ ਆ।
ਹਾਂ, ਬਿਲਕੁਲ ਸਾਹਮਣੇ ਪਿੰਡ ਦੇ। ਹਾਂਜੀ, ਕੋਈ 6-7 ਕਿਲੋਮੀਟਰ ਦੂਰ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਫੋਨ ਨੰਬਰ 8264229655।
ਠੀਕ ਹੈ।
ਹਾਂਜੀ। 9878276445।
ਠੀਕ ਹੈ। ਤੇ ਘਰ ਦੇ ਪਸ਼ੂ ਫਿਰ ਆਪਣੇ
ਹਾਂਜੀ, ਘਰ ਦੇ ਆ ਜੀ ਇਹ।
ਕਿੰਨੀਆਂ ਵੇਚਣੀਆਂ ਅੱਜ?
ਅੱਜ ਵੇਚਣੀਆਂ ਆਪਾਂ ਚਾਰ ਪਸ਼ੂ ਆ ਜੀ।
ਅੱਛਾ, ਤਿੰਨ ਮੱਝਾਂ ਤੇ ਇੱਕ ਝੋਟਾ ਹਨਾ, ਕੱਟਾ ਵੇਚਣਾ।
ਹਾਂਜੀ। ਇੱਕ, ਹਾਂਜੀ, ਇੱਕ ਝੋਟਾ, ਹਾਂ।
ਤੇ ਇਹ ਕਿਉਂ ਵੇਚ ਦੇਣੀ ਅੱਜ?
ਇਹ ਵੀਰ ਜੀ ਕੋਈ ਬਾਹਰ ਦੀ ਤਿਆਰੀ ਹੋਣ ਤਾਂ ਕਰਕੇ ਫਿਰ।
ਅੱਛਾ, ਠੀਕ ਹੈ, ਤਾਂ ਕਰਕੇ ਫਿਰ ਵਿੱਚੋਂ ਵੇਚ ਦੇਣੀ ਆ।
ਹਾਂਜੀ। ਹਾਂਜੀ, ਸ਼ੌਂਕ ਦਾ ਹੀ ਕੰਮ ਕੀਤਾ ਸੀ ਆਪਾਂ, ਚਲੋ ਕੋਈ ਇਹ ਹੈ ਵੀ ਬਜਟ ਬੁਜਟ ਵੱਲ ਨਹੀਂ ਵੇਖਿਆ ਤੇ ਸ਼ੌਂਕ ਦਾ ਕੰਮ ਹੀ ਆਪਣਾ।
ਠੀਕ ਹੈ। ਮਤਲਬ ਪਸ਼ੂ ਚੰਗੇ ਸਾਂਭੇ ਆ, ਸੋਹਣੇ ਆ ਵਾ, ਜਿੰਨੀਆਂ ਵੀ ਆ ਚੰਗੇ ਰਿਕਾਰਡ ਵਾਲੀਆਂ ਵਾ ਸਾਰੀਆਂ ਹਨਾ।
ਹਾਂਜੀ, ਚੰਗੇ ਚੰਗੇ, ਹਾਂਜੀ ਹਾਂ, ਚੰਗੇ ਰਿਕਾਰਡ ਵਾਲੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈਏ ਆਪਾਂ।
ਹਾਂਜੀ।
ਤਿਆਰ ਹੀ ਆ ਹਨਾ ਇਹ?
ਹਾਂਜੀ, ਇਹਨਾਂ ਕੋਈ ਅਜੇ 2-4 ਦਿਨ ਅਜੇ ਵੀ ਖੜੇ ਜੀ।
ਅੱਛਾ, ਤੇ ਕਿੰਨਾ ਕੁ ਦੁੱਧ ਚੋਇਆ ਇਹਦੇ ਕੋਲ?
ਹਾਂਜੀ। ਪਿਛਲੇ ਸੂਏ ਜੀ ਇਹਦਾ ਇਹ 20 ਕਿਲੋ ਤੇ 800 ਕੁਛ ਗ੍ਰਾਮ ਹੀ ਉੱਤੇ ਜਿਹੜਾ ਰਿਕਾਰਡ ਇਹਦਾ। ਹਾਂਜੀ।
ਅੱਛਾ, 20 ਕਿਲੋ ਤੋਂ ਬਾਹਰ ਦੁੱਧ ਜਿਹੜਾ ਚੋਇਆ ਤੁਸੀਂ ਹੱਥੀਂ।
ਬਾਹਰ ਦਾ, ਹਾਂ, ਹੱਥ ਚੋਇਆ।
ਤੇ ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਇਹਦੇ ਤੀਜਾ ਸੂਣਾ ਜੀ ਹੁਣ।
ਤੀਸਰਾ ਸੂਆ ਇਹਨੇ ਸੂਣਾ ਹੈ।
ਇਹ ਆਈ ਜੇ ਸੰਸਰੀਵਾਲ ਡੇਅਰੀ ਫਾਰਮ ਤੋਂ ਆਈ ਸੀ ਇਹ।
ਅੱਛਾ, ਤੇ ਕਿੰਨੇ ਸੂਏ ਚੋਲੇ ਤੁਸੀਂ ਇਹਦੇ?
ਹਾਂਜੀ। ਇਹਦੇ ਹੀ ਇਹ ਦੋ ਚੋਏ ਆ, ਪਹਿਲੇ ਸੂਏ ਲਿਆਂਦੀ।
ਅੱਛਾ ਅੱਛਾ, ਪਹਿਲੇ ਸੂਏ ਲਿਆਂਦੀ ਸੀ, ਪਹਿਲਾ ਸੂਆ ਤੇ ਦੂਸਰਾ ਸੂਆ ਤੁਸੀਂ ਘਰੇ ਚੋਇਆ ਵਾ, ਤੇ ਹੁਣ ਤੀਸਰਾ ਸੂਆ ਇਹਨੇ ਸੂਣਾ ਆ।
ਹਾਂ, ਪਹਿਲੇ ਸੂਏ ਲਿਆਂਦੀ। ਹਾਂਜੀ, ਚੋਇਆ ਵਾ। ਹਾਂ, ਹੁਣ ਇਹ ਸੂਣਾ ਜੀ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹਾਂ, ਦੇਖ ਸਕਦੇ ਬਾਕੀ ਛੋਟੇ ਸਿੰਗ ਦੀ ਮੱਝ ਆ, ਫੱਬਦੀ ਆ ਜਿਹੜੀ ਪੂਰੀ, ਕੱਦ ਕਾਠ 'ਚ ਵੀ ਚੰਗੀ ਜਵਾਨ ਆ, ਤੇ ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ। ਹਲੇ ਗੱਭਣ ਆ, ਅਜੇ ਇਹਨੇ ਕੋਈ ਦਿਨ ਲੈ ਜਾਣੇ ਆ। ਤੇ ਹੁਣ ਤੋਂ ਹੀ ਆਪਾਂ ਦੇਖ ਸਕਦੇ ਹਾਂ ਥੱਲੇ ਚੰਗੀ ਬਣੀ ਆ।
ਆਹ ਦੇਖ ਸਕਦੇ ਜੇ, ਗਾਵਾਂ ਤੋਂ ਵੀ ਜ਼ਿਆਦਾ ਹਵਾਨਾ ਜਿਹੜਾ ਇਹਨੇ ਤਿਆਰ ਕੀਤਾ ਹੈ। ਬਾਕੀ ਸ਼ੌਂਕ ਨਾਲ ਪਸ਼ੂ ਸਾਂਭੇ ਆ ਜਿਹੜੇ ਵੀਰ ਜੀ ਉਹਨਾਂ ਨੇ ਆਪ। ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਹੈ। ਬਾਕੀ ਇਹਨੇ ਬਹੁਤਾ ਟਾਈਮ ਨਹੀਂ ਖੜਨਾ, ਛੇਤੀ ਸੂ ਪੈਣਾ ਵਾ ਹੁਣ ਇਹਨੇ। ਤੇ ਉਸ ਤਰ੍ਹਾਂ ਵੀਰ ਜੀ ਯਾਰ ਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਬਾਬਾ ਜੀ, ਜਿੰਨਾ ਤੇ ਚੋਇਆ ਆਪਾਂ ਓਨੇ ਦੀ ਗਾਰੰਟੀ ਦਿੰਦੇ, ਕੋਈ ਵੱਧ ਤੇ ਹੈ ਨਹੀਂ ਹਨਾ।
ਅੱਛਾ, ਠੀਕ ਹੈ, ਠੀਕ ਹੈ।
ਅਗਲੇ ਦੀ ਸੇਵਾ ਕੋਈ ਜਿੱਦਾਂ ਕਰ ਲੇਗਾ ਉੱਦਾਂ।
ਤੁਹਾਡੇ ਅੰਦਾਜ਼ੇ ਨਾਲ ਉਸ ਤਰ੍ਹਾਂ ਕਿੰਨਾ ਕੁ ਚਵਾ ਸਕਦੇ?
ਕੋਈ 22-23 ਕਿਲੋ ਦੇ ਸਕਦਾ ਕੋਈ ਚੰਗਾ ਬੰਦਾ ਜਿਹੜਾ ਸਾਂਭਣ ਵਾਲਾ ਹੋਵੇ।
ਠੀਕ, ਬਾਕੀ ਇਹ ਆ ਵੀ ਯਾਰ ਕਿ ਮੌਸਮ ਹੀ ਚੰਗਾ ਹੁਣ, ਜਿਹੜਾ ਦੁੱਧ ਵਧੀਆ ਮੌਸਮ ਜਿਹਨੇ ਸੂਣਾ ਆ।
ਮੌਸਮ ਚੰਗਾ। ਹਾਂਜੀ, ਹਾਂ ਹਾਂ।
ਠੀਕ ਹੈ, ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ 1,85,000 ਰੁਪਈਆ ਜਿਹੜਾ ਦੇਣਾ ਹੈ ਆਪਾਂ ਦੇਣੀ ਹੈ ਜੀ।
ਅੱਛਾ, ਇਹ ਅੱਛਾ, 1,85,000 ਇਹਦਾ ਮੁੱਲ ਆ।
ਹਾਂ ਹਾਂ,
ਬਾਕੀ ਚਲੋ ਛੋਟ ਛੱਡ ਤੇ ਮੌਕੇ ਤੇ ਹੋ ਹੀ ਜਾਂਦੀ ਆ,
ਉਹ ਕੋਈ ਹਾਂਜੀ ਮੌਕੇ ਤੇ ਹੋ ਜਾਏਗੀ, ਬਾਕੀ ਚੀਜ਼ ਚੰਗੀ ਆ, ਵੇਖ ਲਓ ਤੁਹਾਡੇ ਸਾਹਮਣੇ।
ਕੋਈ ਫੋਨ ਲਾਵੇ ਇੱਕ ਵਾਰੀ। ਬਾਕੀ ਆਹ ਦੇਖ ਸਕਦੇ ਫੱਬਦੀ ਆ ਜਿਹੜੀ ਪੂਰੀ, ਕੱਦ ਕਾਠ ਵੀ ਚੰਗਾ ਆ ਤੇ ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੋਈ ਆ।
ਹਾਂ ਹਾਂ, ਹਾਂਜੀ ਹਾਂਜੀ,
ਅਜੇ ਵੀ ਇਹਨੇ ਕੋਈ 2-4 ਦਿਨ ਇਹਦੇ ਕਹਿੰਦੇ ਲੈ ਜਾਣੇ ਇਹਨੇ, ਤੇ ਸੂੰਦੇ ਸੂੰਦੇ ਚੰਗੀ ਬਣ ਜਾਣਾ। ਤੇ ਬਾਕੀ ਆਹ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਗਾੜ ਵੀ ਚੰਗੀ ਆ ਇਹਦੀ। ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਤੇ ਹੁਣ ਆਹ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਵੀ ਜੀ ਦੂਜਾ ਸੂਆ ਸੂਈ ਹੈ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ 15 ਦਿਨ ਹੋ ਗਏ ਆ, 15-16 ਦਿਨ ਬਾਅਦ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟੀ ਆ, ਮੋਦੀ ਝੋਟੀ ਦੀ ਕੱਟੀ ਆ ਇਹਦੇ, IVF ਵਾਲਿਆਂ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹਦੇ ਕੋਲ ਮੌਕੇ ਤੇ ਦੁੱਧ ਕਿੰਨਾ ਤਿਆਰ ਹੈ
ਮੌਕੇ ਤੇ ਕੋਈ 13.5 14 ਕਿਲੋ ਹੋਊਗਾ, 13.5 ਤੁਸੀਂ ਮੰਨ ਲਓ ਵੀ ਤਿਆਰ ਆ ਜਿਹੜਾ ਆਪਾਂ ਗੱਲ ਕੀਤੀ।
ਜਿਹੜਾ ਤਿਆਰ ਹੈ ਮੌਕੇ ਤੇ?
ਹਾਂ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ ਕੋਈ 15-16 ਕਿਲੋ ਦੇ ਦੇਗੀ ਝੋਟੀ।
ਅੱਛਾ, 15 ਤੱਕ ਪਹੁੰਚ ਜੂਗੀ ਜਿਹੜਾ।
ਹਾਂ, ਜੇ ਸਾਂਭ ਵਾਲੇ ਦੀ ਚੰਗੇ ਦੀ ਸਾਂਭ ਦੇ।
ਠੀਕ ਹੈ ਜੀ, ਤੋਰ ਦੋ ਫਿਰ ਇਹਨਾਂ ਵੀ।
ਹਾਂਜੀ
ਤੇ ਆ ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਚੰਗਾ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਾਂਜੀ, ਪਰਲੇ ਪਾਸੇ ਵੇਖੋ ਵੈਨ ਚੰਗੀ ਹੈ।
ਫਿਕਸ ਜਿਹੇ ਹਵਾਨੇ ਦੀ ਆ ਜਿਹੜੀ ਹੈ।
18 ਕਿਲੋ ਦੁੱਧ ਤੇ ਜਾਣੀ।
ਹਾਂ, ਦੇਖ ਸਕਦੇ ਜੀ। ਚਲੋ ਤੋਰੋ ਫਿਰ ਇੱਕ ਵਾਰੀ ਇਹਨੂੰ।
ਦੋਵਾਂ ਇਕੱਠੀਆਂ ਦੀ ਖਿਲਾਰ ਕੇ ਖਿੱਚ ਲਾਂਗੇ।
ਬਾਕੀ ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਪਸ਼ੂ ਸਾਂਭੇ ਚੰਗੇ ਆ ਵੀਰ ਜੀ ਉਹਨਾਂ ਨੇ, ਸ਼ੌਂਕ ਨਾਲ ਕੰਮ ਕੀਤਾ ਜਿਸ ਤਰ੍ਹਾਂ ਪਹਿਲਾਂ ਹੀ ਵੀਰ ਜੀ ਉਹਨਾਂ ਨੇ ਦੱਸਿਆ। ਇਹਦੇ ਮਗਰ ਕੱਟੀ ਵੀ ਬੜੀ ਪਿਆਰੀ ਆ, ਚੰਗੀ ਕੱਟੀ ਆ ਇਹਦੇ ਮਗਰ।
ਹਾਂ, ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ, ਇਹਦਾ 1.5 ਲੱਖ ਰੁਪਇਆ ਵਾ ਜਿਹੜਾ ਆਪਾਂ ਦੇਣੀ ਤੇ ਕੋਈ ਹੋ ਜਾਏਗਾ ਮੌਕੇ ਤੇ ਮਾਨਤਾਨ।
ਅੱਛਾ। ਅੱਛਾ,
ਤੇ ਹਾਂ, ਕੋਈ ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਚਾਰ ਟਾਈਮ ਤਸੱਲੀ ਕਰਕੇ ਪੂਰੀ।
ਤਸੱਲੀ ਕਰਕੇ। ਤੇ ਬਾਕੀ ਚਲੋ ਫੱਬਦੀ ਆ ਝੋਟੀ, ਪੂਰੀ ਸੋਹਣੀ ਝੋਟੀ ਆ ਤੇ ਚੰਗੇ ਕੱਦ ਕਾਠ 'ਚ।
ਹਾਂਜੀ ਹਾਂਜੀ ਹਾਂਜੀ
ਬਾਕੀ ਕੋਈ ਚਲੋ ਕੋਈ ਫੋਨ ਲਾਵੇ, ਮਾਨਤਾਨ ਆਪੇ ਮੌਕੇ ਤੇ ਹੋ ਜਾਊਗਾ।
ਹਾਂ ਹਾਂਜੀ, ਆਪਾਂ ਕੋਈ ਵਪਾਰੀਆਂ ਵਾਲਾ ਕੰਮ ਨਹੀਂ, ਆਪਾਂ ਇਹ ਵੀ ਘਰ ਦੇ ਪਸ਼ੂ ਵੇਚਣੇ ਆ।
ਘਰ ਦੇ ਪਸ਼ੂ ਆ ਤੇ
ਹਾਂ, ਤਸੱਲੀ ਕਰੇ ਕੋਈ ਆਪਣੀ ਦੋ ਟਾਈਮ, ਤਿੰਨ ਟਾਈਮ, ਜਿੱਦਾਂ ਮਰਜ਼ੀ ਕੋਈ।
ਠੀਕ ਹੈ, ਤੇ ਆਪਣਾ ਕੋਈ ਵੇਸ ਚਾਖ ਕੇ ਖੜੇ ਹਨਾ।
ਹਾਂਜੀ ਹਾਂ, ਵੇਖ ਚੱਕ ਪੂਰੀ ਤਸੱਲੀ ਕਰਕੇ।
ਤੇ ਹੁਣ ਇਹਨਾਂ 'ਚ ਹੋਰ ਕਿਹੜੀ ਵੇਚਣੀ ਜੇ?
ਵੀਰ ਜੀ, ਇੱਕ ਆਹ ਝੋਟੀ ਜੀ।
ਠੀਕ ਹੈ,
ਹਾਂਜੀ,
ਇਹ ਬੱਚੇ ਤੋਂ ਬਿਨਾਂ ਹੀ ਆ।
ਇਹ ਬੱਚੇ ਤੋਂ ਬਿਨਾਂ ਜੀ।
ਕਿੰਨਾ ਜਿਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ ਇਹ 9, 9.5, 10 ਕਿਲੋ ਹੋਏਗਾ।
ਤੇ ਬਣੀ ਨਹੀਂ ਹੈਗਾ?
ਬਣੀ ਹੈ ਕੋਈ ਮਹੀਨੇ ਕੁ ਦੀ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜੇ ਤੇ ਭਾਜੀ ਇਹ 13.5, 14 ਕਿਲੋ ਇਹਦਾ ਵੀ ਅਸੀਂ ਚੋਂਦੇ ਰਹੇ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹੂੰ। ਇਹ
ਬਾਕੀ ਇਹ ਆ ਵੀ ਇਹਦੇ ਤੋਂ ਪਹਿਲਾਂ ਨਾ ਇੱਕ ਆਹ ਕੱਟੀ ਦਿਖਾ ਦਈਏ ਤੁਹਾਨੂੰ, ਜਿਹੜੀ ਇਹ ਤੋਂ ਪਹਿਲਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਈ ਆ। ਆਹ ਦੇਖ ਸਕਦੇ, ਕੱਟੀ ਚੰਗੀ ਆ ਉਹਦੇ ਮਗਰ। ਬਾਕੀ ਕੱਦ ਕਾਠ ਪਿੱਠ ਪੂਰੀ ਤੋਂ ਇਹ ਵੀ ਚੰਗੀ ਆ। ਆ ਜਾ, ਲੈ ਆਇਓ ਜੀ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਵਾ। ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ, ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਤੇ ਇਹਦਾ ਵਿੱਚ ਕਿੰਨਾ ਜੇ ਮੁੱਲ ਫਿਰ?
ਇਹਦਾ ਭਾਜੀ 80,000 ਰੁਪਈਆ ਜੀ।
80,000 ਹੈ।
ਹਾਂਜੀ, ਘਰ ਦੀ ਤਿਆਰ ਕੀਤੀ ਆ, ਦੂਜੇ ਸੂਏ ਸੂਈ ਆ ਤੇ ਗਾਂ ਗੱਭਣ ਵੀ, ਚਲੋ ਜੇ ਕਿਸੇ ਦੀ ਕਿਸਮਤ ਨਿਕਲ ਹੀ ਆਏ ਗੱਭਣ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਕੱਟਾ ਆ, ਇਹ ਕਿੰਨੇ ਚਿਰ ਦਾ ਜੇ ਵੀਰ ਜੀ?
ਇਹ ਭਾਜੀ ਇਹ ਨਾ ਇਹ 2 ਸਾਲ ਦਾ ਹੋਇਆ ਵਾ, ਦੋ ਦੰਦ ਇਹਨੇ ਹੁਣ ਸੁੱਟੇ ਆ, ਅਜੇ ਕੱਢੇ ਨਹੀਂ ਆ।
ਅੱਛਾ ਅੱਛਾ, ਇਹ ਮਤਲਬ ਖੀਰੀਆਂ 'ਚ ਹੀ ਅੱਗੇ ਕਿਸੇ।
ਹਾਂਜੀ, ਅਜੇ ਖੀਰਿਆਂ ਚ ਖੀਰਾ ਕੱਟਾ ਵਾ ਸਭ।
ਠੀਕ ਆ।
ਹਾਂਜੀ
ਤੇ ਕੱਦ ਕਾਠ ਤੇ ਇਹਦਾ ਪੂਰਾ ਜਵਾਨ ਜੇ ਹੁਣ ਤੋਂ ਹੀ।
ਭਾਜੀ, ਹਾਂਜੀ, ਇਹ ਜੇ ਸੇਵਾ ਬਹੁਤ ਹੋਈ ਆ, ਮੇਰੇ ਕੋਲ ਤੇ ਸ਼ੌਂਕ ਨਾਲ ਹੀ ਤਿਆਰ ਕੀਤਾ, ਕੋਈ ਐਵੇਂ ਨਹੀਂ ਵੀ।
ਠੀਕ ਆ, ਮਤਲਬ ਰੀਝ ਨਾਲ ਤਿਆਰ ਕੀਤਾ ਹੈ ਅੱਗੇ।
ਹਾਂਜੀ ਹਾਂਜੀ, ਪੂਰਾ ਰੀਣਾ ਇਹ ਨਾ ਦੁਰਾਨਾ ਸਾਹਨ ਦਾ ਵਾ, ਵੀਰਾਂ ਵਾਲੀ ਦਾ।
ਅੱਛਾ,
ਹਾਂਜੀ, ਵੀਰਾਂ ਵਾਲੀ ਸੀਮਨ ਨਾ ਜਿਹੜਾ ਇਹ ਆਂਧਰਾ ਚ ਕੰਪਨੀ ਖੁੱਲੀ ਆ, ਉਹ ਝੋਟੇ ਤੋਂ ਦੁਰਾਨਾ ਦਾ ਵਾ ਵੀ।
ਠੀਕ ਆ, ਠੀਕ ਆ।
ਹਾਂਜੀ, ਇਹਦੀ ਮਾਂ ਉਹ ਆਪਾਂ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆ।
ਤੇ ਇਹਦੀ ਮਾਂ? ਅੱਛਾ ਅੱਛਾ, ਉਹਦਾ ਕੱਟਾ ਆ, ਮਤਲਬ ਚੰਗੇ ਰਿਕਾਰਡ ਵਾਲਾ ਆ ਕਿ ਪੂਰੇ ਰਿਕਾਰਡ ਹੈਗੇ।
ਹਾਂਜੀ, 20 ਕਿਲੋ ਵਾਲੀ ਦਾ ਵੀ ਚੰਗੇ ਰਿਕਾਰਡ ਦਾ ਨਾ ਵੀ। ਅਸੀਂ ਤਾਂ ਜੀ ਵੇਖੋ ਨਸਲ ਲਈ ਕੀਤਾ ਸੀ ਕੰਮ ਵੀ ਨਸਲ ਤੇ ਤਿਆਰ ਕਰਾਂਗੇ ਕੰਮ ਸਾਰਾ ਕੁਝ।
ਠੀਕ ਆ।
ਤੇ ਪਸ਼ੂ ਵੀ ਵੇਖ ਲਓ ਤੁਸੀਂ ਵੀ ਸਾਰੇ ਵਧੀਆ ਵਾ, ਤੇ ਕੋਈ ਥੋੜੀ ਜਿਹੀ ਮਜਬੂਰੀ ਕਰਕੇ ਫਿਰ ਆਪਾਂ ਨਾ ਵੀ ਹਾਂਜੀ ਬਾਹਰ ਦਾ ਹੋ ਗਿਆ।
ਹਾਂਜੀ, ਚਲੋ ਫਿਰ ਕਈ ਵਾਰੀ ਗੱਲਾਂ ਹੋ ਜਾਂਦੀਆਂ। ਬਾਕੀ ਜਿਸ ਤਰ੍ਹਾਂ ਨੇ ਕੱਟੀ ਵੀ ਵੀਰ ਜੀ ਉਹਨਾਂ ਨੇ ਤਿਆਰ ਕੀਤੀ ਆ ਘਰ ਦੀ, ਤੇ ਚੰਗੀ ਸੋਹਣੀ ਕੱਟੀ ਆ ਜਿਹੜੀ ਇਹ ਵੀ ਬਿਲਕੁਲ।
ਹਾਂਜੀ ਹਾਂ, ਇਹ ਹੈਗੀ ਜੇ ਇਹ ਭੀਮ ਬੁੱਲ ਦੀ ਆ, ਵੀਰਾਂ ਵਾਲੀ ਦੇ ਵੀ, ਤੇ ਪਰ ਇਹ ਸੇਲ ਨਹੀਂ ਆ, ਇਹ ਘਰੇ ਰੱਖਾਂਗੇ।
ਅੱਛਾ, ਠੀਕ ਆ। ਇਹ ਕਹਿੰਦੇ ਘਰੇ ਰੱਖ ਲੈਣੀ ਆ, ਇੱਕ ਕੱਟੀ ਤੇ ਇੱਕ ਮੱਝ ਘਰੇ ਰੱਖ ਲੈਣੀ ਆ।
ਤੇ ਹਾਂ ਬਾਕੀ ਇਹ ਹੈਗੀ ਜੇ 1.75 ਸਾਲ ਦੀ ਹੋਈ ਆ ਜੀ।
ਤੇ ਕੱਦ ਕਾਠ ਤੇ ਦਾ ਪੂਰਾ ਵੱਡੀਆਂ ਮੱਝਾਂ ਜਿੱਡਾ ਹੀ।
ਹਾਂ, ਦੁੱਧ ਦੰਦ ਆ ਵੀ ਇਹ।
ਅੱਛਾ ਜੀ, ਇਹ ਵੀ ਖੀਰੀ ਆ।
ਹਾਂ
ਸੋਹਣੇ ਪਸ਼ੂ ਆ। ਚਲੋ ਵੀਰ ਜੀ, ਬਾਕੀ ਇਹ ਆ ਵੀ ਚੰਗੀ ਚੀਜ਼ ਸਾਂਭਣ ਦਾ ਫਾਇਦਾ ਵਾ। ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਤੁਸੀਂ ਤੁਹਾਡਾ ਉਹ ਉੱਥੋਂ ਮੋੜ ਲਈ।
ਬਾਕੀ ਪੂਰਾ ਜਵਾਨ ਆ ਜਿਹੜਾ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਹੀ ਸਵੇਰ ਸਵੇਰ ਦਾ ਵਾ, ਜੇ ਪਸ਼ੂ ਪੂਰੇ ਰੱਜੇ ਵੀ ਨਹੀਂ ਆ।
ਹਾਂਜੀ ਹਾਂਜੀ,
ਆਜੋ ਲੈ ਆਓ ਵੀਰ ਜੀ। ਹਾਂ ਦੇਖ ਸਕਦੇ ਜੀ, ਹਾਂ ਦੇਖ ਸਕਦੇ ਜੀ, ਦੰਦ ਸੁੱਟਿਆ ਹੀ ਆ ਜਿਹੜਾ ਜੀ ਇਹਨੇ, ਬਸ ਦੋ ਦੰਦ ਜਿਹੜਾ ਹੋਣ ਦਿਆ ਵਾ। ਤੇ ਹਾਈਟ ਲੈਂਥ ਇਹਦੀ ਹੁਣ ਤੋਂ ਹੀ ਚੰਗੀ ਹੈ। ਗਾਂ ਵੀ ਕੋਈ ਵੀਰ ਸਾਂਭਣ ਵਾਲਾ ਖੜੇ ਜਿਹੜਾ, ਫੇਰ ਹੀ ਇਹੋ ਜਿਹੀ ਚੀਜ਼ ਰੱਖਣ ਦਾ ਫਾਇਦਾ ਆ ਜਿਹਨੇ ਗਾਂ ਤਿਆਰ ਕਰਨਾ ਆ, ਕਿਉਂਕਿ ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਵਾ ਤੇ ਆਪ ਵੀ ਚੰਗੇ ਟੀਕੇ ਦਾ ਆ।
ਹਾਂਜੀ ਵੀ ਘਰ ਵਾਲਾ। ਆਹੋ ਜਾਣਾ ਵਾ ਉੱਥੇ ਬੜਾ ਕੋਈ
ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਜੀ ਫੋਨ ਤੇ ਹੋਏਗਾ, ਕੋਈ ਫੋਨ ਕਰ ਲੇ ਤੇ ਹਾਂਜੀ ਫੋਨ ਤੇ ਦੱਸ।
ਅੱਛਾ, ਬਾਕੀ ਇਹ ਆ ਵੀ ਖੜੇ ਕੋਈ ਸ਼ੌਂਕ ਵਾਲਾ ਜਿਹਨੇ ਗਾਂ।
ਸ਼ੌਂਕ ਵਾਲਾ ਇਹ ਨਾ ਵੀ ਕੋਈ ਆ ਜੇ ਵੀ ਵੱਢਣ ਵਾਲਾ ਜਾਂ ਕੁਛ, ਜਿਹਨੇ ਕੋਈ ਨਸਲ ਤਿਆਰ ਕਰਨੀ ਆ ਨਾ, ਤੇ ਰੇੜੀ ਤੇ ਲੱਗਾ ਵਾ।
ਹਾਂਜੀ ਹਾਂਜੀ।
ਸ਼ੌਂਕ ਨੂੰ ਅਸੀਂ ਪਾਲਿਆ ਵਾ, ਬਰੀਡ ਵਾਸਤੇ ਅਸੀਂ ਪਾਲਿਆ ਵਾ।
ਅੱਛਾ, ਬਰੀਡ ਵਾਸਤੇ ਸ਼ੌਂਕ ਨਾਲ ਜਿਹੜਾ ਵਾ।
ਹਾਂ, ਤੇ ਜਿਹਨੂੰ ਕਿਸੇ ਨੂੰ ਪਰਖਿਆ ਉਹਨੇ ਆਪੇ ਲੈ ਜਾਣਾ ਵਾ, ਚੰਗੀ ਚੀਜ਼ ਆ।
ਠੀਕ, ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ, ਅਲੱਗ ਜਿਹੀ ਚੀਜ਼ ਹੀ ਤਿਆਰ ਕੀਤੀ ਆ ਵੀਰ ਜੀ ਉਹਨਾਂ ਨੇ।
ਹਾਂ ਹਾਂਜੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਤੇ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰ ਲਓ ਜੀ।